ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐੱਸ ਡੀ ਐਮ ਜਲਾਲਾਬਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਧਿਆਪਕਾਂ ਨੂੰ ਨੋਟਿਸ ਭੇਜਣ ਵਾਲਾ ਐੱਸ ਡੀ ਐਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਾਦਰਸ਼ਾਹੀ ਫਰਮਾਨ ਜਾਰੀ ਕਰਨ ਵਾਲਾ ਐੱਸ ਡੀ ਐਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਧਿਆਪਕਾਂ ਨੂੰ ਗਲਤ ਤਰੀਕੇ ਨਾਲ ਨੋਟਿਸ ਜਾਰੀ ਕਰਨ ਵਾਲਾ ਐੱਸ ਡੀ ਐਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਾਇਮਰੀ ਸਕੂਲਾਂ ਵਿੱਚ ਬੱਚਿਆਂ ਨੂੰ ਵਧੀਆ ਕੁਆਲਿਟੀ ਦੀਆਂ ਵਰਦੀਆਂ ਮੁਹੱਈਆ ਕਰਾਓ। ਮੁਹੱਈਆ ਕਰਾਓ, ਮੁਹੱਈਆ ਕਰਾਓ। ਪ੍ਰਾਇਮਰੀ ਸਕੂਲਾਂ ਵਿੱਚ ਬੱਚਿਆਂ ਨੂੰ ਵਧੀਆ ਕੁਆਲਿਟੀ ਦੀਆਂ ਵਰਦੀਆਂ ਮੁਹੱਈਆ ਕਰਾਓ। ਮੁਹੱਈਆ ਕਰਾਓ, ਮੁਹੱਈਆ ਕਰਾਓ। ਨਾਦਰਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਜਲਾਲਾਬਾਦ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐੱਸ ਡੀ ਐਮ ਜਲਾਲਾਬਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਧਿਆਪਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਧਿਆਪਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਐੱਸ ਡੀ ਐਮ ਜਲਾਲਾਬਾਦ ਮੁਰਦਾਬਾਦ!
ਸਰ, ਅੱਜ ਕਿਸ ਮੁੱਦੇ ਨੂੰ ਲੈ ਕੇ ਤੁਸੀਂ ਇੱਥੇ ਧਰਨਾ ਲਗਾਇਆ?
ਅੱਜ ਅਸੀਂ ਪਿਛਲੇ ਸਮੇਂ ਦੌਰਾਨ ਸਕੂਲਾਂ ਦੇ ਵਿੱਚ ਜਿਹੜੇ ਆ ਪ੍ਰਸ਼ਾਸਨ ਵੱਲੋਂ ਵਰਦੀਆਂ ਦੀ ਜਿਹੜੀ ਵੰਡ ਕੀਤੀ ਜਾ ਰਹੀ ਸੀ, ਉਹਦੇ ਸਬੰਧ ਵਿੱਚ ਅਸੀਂ ਆਹ ਸਾਰੇ ਟੀਚਰ ਇਕੱਠੇ ਹੋਏ ਹਾਂ, ਕਿਉਂਕਿ ਵਰਦੀਆਂ ਜਿਹੜੀਆਂ ਸੀ ਉਹ ਚੰਗੀ ਕੁਆਲਿਟੀ ਦੀਆਂ ਨਹੀਂ ਸੀ ਔਰ ਅਸੀਂ ਇਹਦੇ ਤੇ ਇਤਰਾਜ਼ ਉਠਾਇਆ ਸੀ, ਜਿਹਦੇ ਸਬੰਧ ਵਿੱਚ ਅਸੀਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਔਰ ਉਸ ਪ੍ਰੈਸ ਨੋਟ ਦੇ ਜਾਰੀ ਹੋਣ ਤੋਂ ਬਾਅਦ ਐੱਸ ਡੀ ਐਮ ਜਲਾਲਾਬਾਦ ਨੇ ਇਸ ਤਰ੍ਹਾਂ ਦਾ ਇੱਕ ਸਾਨੂੰ ਸੰਮਣ ਜਾਰੀ ਕੀਤਾ ਕਿ ਪਤਾ ਨਹੀਂ ਅਸੀਂ ਕਿੱਡਾ ਕੁ ਕ੍ਰਾਈਮ ਕਰ ਲਿਆ, ਪਤਾ ਨਹੀਂ ਟੀਚਰ ਜਿਹੜੇ ਕ੍ਰਿਮੀਨਲ ਹੈਗੇ ਆ, ਜਿਹਦੇ ਕਰਕੇ ਸਾਨੂੰ ਨੋਟਿਸ ਜਾਰੀ ਕੀਤਾ ਗਿਆ ਵੀ ਇਹ ਜਿਹੜੀਆਂ ਵਰਦੀਆਂ ਪਤਾ ਨਹੀਂ ਇਹਨਾਂ ਨੇ ਵੰਡੀਆਂ ਔਰ ਇਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਕੀਤਾ ਜਾਣਾ ਬਣਦਾ ਹੈ। ਔਰ ਸਾਡੇ ਘਰਾਂ ਤੱਕ ਦੀਵਾਰਾਂ ਤੇ ਨੋਟਿਸ ਜਿਹੜਾ ਲਾਉਣ ਦੀ ਗੱਲ ਆ ਗਈ, ਜਿਹੜਾ ਕਿ ਪਹਿਲੇ ਨੰਬਰ ਤੇ ਨੋਟਿਸ ਜਿਹੜਾ ਕੱਢਿਆ ਗਿਆ ਉਹ ਗੈਰ ਕਾਨੂੰਨੀ ਹੈ। ਇਹ ਸੰਮਣ ਜਿਹੜਾ ਉਹ ਗੈਰ ਕਾਨੂੰਨੀ ਹੈ। ਸੰਮਣ ਕੱਢੇ ਜਾਂਦੇ ਕ੍ਰਿਮੀਨਲ ਬੰਦੇ ਨੂੰ, ਜਿਹਦੇ ਤੇ ਕੋਈ ਪਰਚਾ ਦਰਜ ਹੈ, ਕੋਈ ਕ੍ਰਿਮੀਨਲ ਹੈ, ਕ੍ਰਾਈਮ ਕਰਦਾ, ਉਹਦੇ ਤੇ ਸੰਮਣ ਕੱਢੇ ਜਾਂਦੇ ਹੈ। ਅਸੀਂ ਚੁੱਪਚਾਪ ਸ਼ਾਂਤਮਈ ਤਰੀਕੇ ਨਾਲ ਇੱਕ ਆਪਦਾ ਰੋਸ ਜ਼ਾਹਰ ਕੀਤਾ, ਉਹ ਵੀ ਪ੍ਰਸ਼ਾਸਨ ਦੇ ਅੱਗੇ। ਪਰ ਇਹ ਪ੍ਰਸ਼ਾਸਨ ਨੇ ਦੂਜੇ ਪਾਸੇ ਸਾਨੂੰ ਦਬਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਔਰ ਸਾਨੂੰ ਇੱਕ ਸੰਮਨ ਜਾਰੀ ਕੀਤਾ। ਉਹ ਸੰਮਨ ਦੀ ਕਾਪੀ ਆ ਦੇਖੋ, ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਵਿੱਚ ਲਿਖਿਆ ਸਪਸ਼ਟ ਤੌਰ ਤੇ, ਆਹ 10 ਟੀਚਰਾਂ ਦੇ ਨਾਂ ਪਾਏ ਹੈ ਔਰ ਇਹਦੇ 'ਚ ਲਿਖਿਆ ਕਿ ਇਹ ਸੰਮਨ ਜਿਹੜਾ ਹੈ ਚੌਕੀਦਾਰ ਜਾਂ ਪਿੰਡ ਦੇ ਮੋਹਤਬਰ ਬੰਦਿਆਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਅਧਿਆਪਕਾਂ ਦੇ ਘਰਾਂ ਦੇ ਉੱਤੇ ਚਿਪਕਾਇਆ ਜਾਵੇ। ਕਿਉਂ, ਅਸੀਂ ਕਿੱਡਾ ਕੁ ਗੁਨਾਹ ਕਰ ਲਿਆ? ਅਸੀਂ ਕਿੱਡੇ ਕੁ ਕ੍ਰਿਮੀਨਲ ਬੰਦੇ ਆ? ਕੀ ਕੀਤਾ ਅਸੀਂ ਜਿਹੜਾ? ਅਸੀਂ ਸਿਰਫ ਉਹਨਾਂ ਬੱਚਿਆਂ ਦੇ ਮਾਪਿਆਂ ਦੇ ਬੱਚਿਆਂ, ਜਿਹੜੇ ਗਰੀਬ ਬੱਚੇ ਪੜ੍ਹਦੇ ਆ ਸਕੂਲਾਂ ਦੇ ਵਿੱਚ, ਉਹਨਾਂ ਦੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਜੇ ਚੰਗੀਆਂ ਵਰਦੀਆਂ ਦਿੱਤੀਆਂ ਜਾਣ। ਜੇ ਤੁਸੀਂ ਕਹਿੰਦੇ ਹੋ, ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਨੂੰ ਸਿੱਖਿਆ ਚੰਗੀ ਦੇਣੀ ਹੈ, ਪ੍ਰਾਇਮਰੀ ਸਕੂਲਾਂ 'ਚ ਪੜ੍ਹਦੇ, ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਹੈ। ਉਹ ਚੰਗੀ ਸਿੱਖਿਆ ਦੇ ਨਾਲ ਅਸੀਂ ਵਰਦੀਆਂ ਦੇਣੀਆਂ, ਸਮਾਰਟ ਵਰਦੀਆਂ ਦੇਣੀਆਂ। ਸਮਾਰਟ ਵਰਦੀਆਂ ਦਾ ਨਤੀਜਾ ਤੁਸੀਂ ਵੇਖ ਲਓ। ਅਸੀਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਆਹ ਵਰਦੀਆਂ ਅਸੀਂ ਲੈ ਕੇ ਆਏ ਹਾਂ। ਆਹ ਦਿਖਾਇਓ, ਤੁਹਾਨੂੰ ਅਸੀਂ ਦਿਖਾਉਂਦੇ ਹਾਂ ਵਰਦੀਆਂ ਦਾ ਹਾਲ ਕੀ ਹੈ। ਇਹਨਾਂ ਦੀ ਸਿਲਾਈ ਜਿਹੜੀ ਹੈ ਕਦੇ ਕਿੱਥੋਂ ਉਧੜੀ ਹੈ, ਅਜੇ ਬੱਚੇ ਨੇ ਪਾਈ ਨਹੀਂ। ਆਹ ਦੇਖੋ ਕੀ ਟੁੱਟੀ ਹੈ, ਆਹ ਦੇਖੋ, ਆਹ ਕੋਟੀ ਹੈ, ਇਹਦਾ ਕੀ ਹਾਲ ਹੋਇਆ ਹੈ। ਐਸੇ ਤਰ੍ਹਾਂ ਦੀਆਂ ਹੋਰ ਜੁਰਾਬਾਂ, ਬੂਟ ਬਹੁਤ ਜ਼ਿਆਦਾ ਜਿਹੜੇ ਬਹੁਤ ਘਟੀਆ ਕੁਆਲਿਟੀ ਦੇ। ਇਹਦੇ ਖਿਲਾਫ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ, ਇੱਕ ਪ੍ਰੈਸ ਨੋਟ ਲਗਾਇਆ ਸੀ ਔਰ ਐਸਡੀਐਮ ਸਾਹਿਬ ਨੇ ਨਾਦਰਸ਼ਾਹੀ ਫਰਮਾਨ ਜਾਰੀ ਕਰਦੇ ਹੋਏ ਸਾਨੂੰ ਇੱਕ ਨੋਟਿਸ ਜਿਹੜਾ ਜਾਰੀ ਕੀਤਾ ਹੈ ਔਰ ਉਹਦੇ ਸਬੰਧ ਵਿੱਚ ਅੱਜ ਆ ਤੁਸੀਂ ਦੇਖ ਲਓ, ਅਧਿਆਪਕ ਵਰਗ ਇਕੱਠਾ ਹੋਇਆ ਹੈ ਔਰ ਅੱਜ ਅਸੀਂ ਇਸ ਐਸਡੀਐਮ ਦਾ ਪਿੱਟ ਸਿਆਪਾ ਕਰਨ ਆਏ ਹਾਂ। ਜੇ ਗੱਲ ਨੋਟਿਸ ਦੀ ਨਹੀਂ, ਇਹੋ ਜਿਹੇ 50 ਨੋਟਿਸ ਆ ਜਾਣ ਸਾਨੂੰ, ਮੇਰੇ 50 ਨੋਟਿਸ ਮੈਨੂੰ ਆਏ ਹੋਏ ਆ, ਹਾਈ ਕੋਰਟ ਵੱਲੋਂ ਵੀ ਨੋਟਿਸ ਆਇਆ ਹੋਇਆ। ਜਿੱਥੇ ਅਸੀਂ ਸਹੀ ਹਾਂ, ਅਸੀਂ ਡਰਦੇ ਨਹੀਂ। ਇਸ ਤਰ੍ਹਾਂ ਦੇ ਐਸਡੀਐਮ ਸਾਹਿਬ, ਮੇਰੇ ਸਕੂਲ ਦੇ ਵਿੱਚ ਇੱਕ ਐਸਡੀਐਮ ਸਾਹਿਬ ਨੇ ਛਾਪਾ ਮਾਰਿਆ ਸੀ, ਉਹ ਵੀ ਛੁੱਟੀ ਵਾਲੇ ਦਿਨ ਗਿਆ ਸੀ, ਉਹਨੇ ਵੀ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਸੀ ਔਰ ਉਹਦੇ ਖਿਲਾਫ ਵੀ ਅਸੀਂ ਫਾਜ਼ਿਲਕਾ ਦੇ ਵਿੱਚ ਉਹਦਾ ਜਲੂਸ ਕੱਢਿਆ ਸੀ। ਔਰ ਅੱਜ ਇਸ ਐਸਡੀਐਮ ਸਾਹਿਬ ਦਾ ਅਸੀਂ ਇਸ ਤਰ੍ਹਾਂ ਦਾ ਜਲੂਸ ਕੱਢਾਂਗੇ, ਅੱਗੇ ਤੋਂ ਜਿਹੜਾ ਅਫਸਰ ਆਏਗਾ ਉਹ ਸੋਚੇਗਾ ਵੀ ਵਾਕਿਆ ਹੀ ਜਿਹੜੇ ਅਧਿਆਪਕ ਹੈਗੇ ਆ ਉਹ ਸੱਚ ਦੇ ਲੜਾਈ ਲੜਦੇ ਆ ਔਰ ਅਸੀਂ ਸੱਚ ਦੀ ਗੱਲ ਕਹੀ ਹੈ, ਸੱਚ ਦੀ ਲੜਾਈ ਹਮੇਸ਼ਾ ਲੜੀ ਹੈ ਔਰ ਅੱਗੇ ਤੋਂ ਵੀ ਸੱਚ ਦੀ ਲੜਾਈ ਲੜਾਂਗੇ। ਜੇ ਕੋਈ ਸਾਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕਰੇਗਾ ਤਾਂ ਆਹ ਹਜੂਮ ਇਕੱਠਾ ਹੋਇਆ ਹੈ। ਅਜੇ ਸਾਡੇ ਅਧਿਆਪਕ ਸਾਥੀ ਹੋਰ ਵੀ ਆ ਰਹੇ ਆ, ਇੱਥੇ ਪਤਾ ਨਹੀਂ ਕਿੰਨਾ ਕੁ ਅੱਜ ਇਕੱਠ ਹੋਣਾ ਹੈ। ਔਰ ਐਸਡੀਐਮ ਸਾਹਿਬ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਇਹ ਜਿੰਨੀਆਂ ਵਰਦੀਆਂ ਆਈਆਂ ਹੈ, ਉਹਨਾਂ ਨੂੰ ਵਾਪਸ ਕਰਕੇ ਚੰਗੀ ਕੁਆਲਿਟੀ ਦੀਆਂ ਵਰਦੀਆਂ ਸਾਨੂੰ ਮੁਹੱਈਆ ਕਰਾਈਆਂ ਜਾਣ। ਔਰ ਆਹ ਜਿਹੜੇ ਨੋਟਿਸ ਨੂਟਸ ਜੇ ਦਿੱਤੇ ਆ ਨਾ, ਇਹ ਭਾਵੇਂ ਜਿੱਥੇ ਮਰਜ਼ੀ ਲੈ ਲਓ, ਇਹ ਗੈਰ ਕਾਨੂੰਨੀ ਨੋਟਿਸ ਕੱਢਿਆ, ਉਹਦੇ ਅਸੀਂ ਡੈਫਾਮੇਸ਼ਨ ਦਾ ਕੇਸ ਵੀ ਪਾਉਣਾ ਹੈ ਇਸ ਅਧਿਕਾਰੀ ਤੇ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਪੂਰੇ ਪੰਜਾਬ ਦੇ ਵਿੱਚ ਇਹ ਨੋਟਿਸ ਜਿਹੜਾ ਪਹੁੰਚਿਆ ਸੋਸ਼ਲ ਮੀਡੀਆ ਰਾਹੀਂ, ਉਹਦੇ ਨਾਲ ਸਾਡੀ ਜਿਹੜੀ ਸਾਖ, ਸਾਡੀ ਛਵੀ ਖਰਾਬ ਹੋਈ ਹੈ, ਉਹਦੇ ਖਿਲਾਫ ਅਸੀਂ ਜਿਹੜਾ ਡੈਫਾਮੇਸ਼ਨ ਦਾ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਾਵਾਂਗੇ, ਜਿਹਦਾ ਜ਼ਿੰਮੇਵਾਰ ਇਹ ਸਾਡਾ ਮਾਨਯੋਗ ਐਸਡੀਐਮ ਸਾਹਿਬ ਹੋਏਗਾ। ਔਰ ਆਹ ਦੇਖ ਲਓ, ਜਿੰਨੇ ਵੀ ਸਾਡੇ ਅਧਿਆਪਕ ਸਾਥੀ ਬੈਠੇ ਆ ਅੱਜ ਇੰਨੀ ਗਰਮੀ ਦੇ ਵਿੱਚ, ਆਹ ਸਾਡੀਆਂ ਭੈਣਾਂ ਬੈਠੀਆਂ, ਆਹ ਸਾਡੇ ਵੀਰ ਬੈਠੇ ਆ, ਇੰਨੀ ਗਰਮੀ ਦੇ ਵਿੱਚ ਜੇ ਸਾਨੂੰ ਕੋਈ ਤਕਲੀਫ ਹੋਈ ਤਾਂ ਅੱਜ ਅਸੀਂ ਇੱਥੇ ਆਏ ਆ। ਅਸੀਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਆ ਔਰ ਸਾਰੇ ਟੀਚਰ ਵਰਗ ਦਾ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਔਰ ਆਪਣੇ ਗਰੀਬ ਬੱਚਿਆਂ ਦੇ ਹੱਕ ਦੇ ਵਿੱਚ ਉਹਨਾਂ ਨੇ ਆਵਾਜ਼ ਉਠਾਈ ਆ। ਅੱਗੇ ਤੋਂ ਵੀ ਅਸੀਂ ਜਿਹੜੀ ਆਵਾਜ਼ ਉਠਾਉਂਦੇ ਰਵਾਂਗੇ। ਐਲੀਮੈਂਟਰੀ ਟੀਚਰ ਯੂਨੀਅਨ ਪੰਜਾਬ ਪ੍ਰਧਾਨ।
ਸਰ, ਇਹ ਕਿਹੜੇ ਸਕੂਲਾਂ ਦੇ ਵਿੱਚ ਜਿਹੜਾ ਇਹ ਭੇਜਿਆ ਗਿਆ
ਇਹ ਜੀ ਜਲਾਲਾਬਾਦ 1 ਬਲਾਕ ਦੇ ਲਗਭਗ 60 ਸਕੂਲ ਹੈਗੇ ਆ, ਜਲਾਲਾਬਾਦ 2 ਦੇ 65 ਸਕੂਲ ਹੈਗੇ ਆ ਜੀ, ਜਿੱਥੇ ਇਹ ਵਰਦੀਆਂ ਜਿਹੜੀਆਂ ਭੇਜੀਆਂ ਗਈਆਂ। ਕੁਝ ਮਿਡਲ ਸਕੂਲ ਹੈਗੇ ਆ, ਉੱਥੇ ਹੀ ਵਰਦੀਆਂ ਭੇਜੀਆਂ ਗਈਆਂ।
ਸਰ, ਇਹ ਸਾਰੇ 65 ਦੇ 65 ਸਕੂਲਾਂ ਦੇ ਵਿੱਚ ਨੋਟਿਸ ਗਏ ਨੇ ਜੀ?
ਨਹੀਂ, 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 ਇਹ 65 ਸਕੂਲਾਂ ਦੇ ਵਿੱਚ ਨਹੀਂ ਗਿਆ। ਇਹ ਸਿਰਫ ਜਿਨ੍ਹਾਂ ਅਧਿਆਪਕਾਂ ਨੇ ਪ੍ਰੈਸ ਨੋਟ ਦਿੱਤਾ ਸੀ, ਯੂਨੀਅਨ ਆਗੂਆਂ ਨੇ ਪ੍ਰੈਸ ਨੋਟ ਦਿੱਤਾ ਸੀ, ਸਿਰਫ ਉਹਨਾਂ ਨੂੰ ਨੋਟਿਸ ਗਏ ਆ ਜਿਹੜੇ।
ਠੀਕ ਹੈ।
ਜਿਨ੍ਹਾਂ ਨੇ ਆਵਾਜ਼ ਉਠਾਈ ਸੀਗੀ। ਹਾਂਜੀ, ਇਹ ਜਗਨੰਦਨ ਸਿੰਘ।
ਹਾਂਜੀ ਸਰ, ਕੀ ਕਹਿਣਾ ਤੁਹਾਡਾ ਇਹਦੇ?
ਮੇਰੇ ਸਾਥੀ ਨੇ ਕਾਫੀ ਕੁਝ ਦੱਸਤਾ ਹੈ ਕਿ ਅਸੀਂ ਉਹਨਾਂ ਗਰੀਬ ਬੱਚਿਆਂ ਦੀ ਲੜਾਈ ਲੜ ਰਹੇ ਹਾਂ ਔਰ ਲੜਾਈ ਲੜਦੇ ਇੱਕ ਪ੍ਰੈਸ 'ਚ ਖਬਰ ਲੱਗੀ ਤੇ ਮੇਰੇ ਸਾਥੀ ਨੇ ਦੱਸਿਆ ਹੀ ਸੀਗਾ। ਔਰ ਪਤਾ ਨਹੀਂ ਇਹ ਮਾਨਯੋਗ ਐਸਡੀਐਮ ਸਾਹਿਬ ਇਹ ਸੋਚਦੇ ਨੇ ਕਿ ਮੈਨੂੰ ਤਾਂ ਸਿਰਫ ਕੁਰਸੀ ਏਸੀ ਥੱਲੇ ਬੈਠਣ ਵਾਸਤੇ ਮਿਲੀ ਹੈ। ਜੇ ਕੋਈ ਸਬ ਡਿਵੀਜ਼ਨ 'ਚ ਸਮੱਸਿਆ ਹੋਏਗੀ, ਕਿਸੇ ਤਰ੍ਹਾਂ ਦੀ ਵੀ ਹੋਏਗੀ, ਤਾਂ ਉਹ ਮਸਲਾ ਐਸਡੀਐਮ ਸਾਹਿਬ ਤੱਕ ਆਏਗਾ। ਔਰ ਇਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ, ਜਿਸ ਐਨਜੀਓ ਨੇ, ਸੰਸਥਾ ਨੇ ਯੂਨੀਫਾਰਮ ਸਕੂਲਾਂ 'ਚ ਡਿਸਟ੍ਰੀਬਿਊਟ ਕੀਤੀਆਂ ਨੇ, ਉਹਨਾਂ ਨੂੰ ਵੀ ਬੁਲਾਉਂਦੇ ਔਰ ਸਾਨੂੰ ਵੀ ਬੁਲਾ ਲੈਂਦੇ ਸਾਡੇ ਵਿਭਾਗ ਰਾਹੀਂ, ਔਰ ਅਸੀਂ ਦੱਸਦੇ ਵੀ ਇੱਥੇ ਆਹ ਕਮੀ ਹੈ, ਉਹ ਕਮੀ ਦੂਰ ਕਰ ਦਿੰਦੇ। ਜੇ ਵਾਕਈ ਇਹ ਆਪਣੀ ਜਿਹੜੀ ਕੁਰਸੀ ਮਿਲੀ ਹੈ, ਇਹਦਾ ਸਹੀ ਤਾਂ ਫੈਸਲਾ ਇਹਨਾਂ ਦਾ ਇਹ ਬਣਦਾ ਸੀ। ਪਰ ਪਤਾ ਨਹੀਂ ਇਹਨਾਂ ਦੇ ਮਨ 'ਚ ਕੀ ਹੈ, ਉਧਰ ਕੀ ਸਾਂਠ ਗਾਂਠ ਹੈ ਉਸ ਐਨਜੀਓ ਨਾਲ, ਉਸ ਪਹਿਲ।
ਸਰ, ਕਿਸ ਐਨਜੀਓ ਦੀ ਗੱਲ ਕਰ ਰਹੇ ਹੋ ਤੁਸੀਂ?
ਇੱਕ ਪਹਿਲ ਨਾਂ ਦਾ ਪ੍ਰੋਜੈਕਟ ਪੰਜਾਬ ਸਰਕਾਰ ਚਲਾ ਰਹੀ ਹੈ ਕਿ ਪਿੰਡਾਂ ਵਿੱਚ ਸਾਡੀਆਂ ਮਾਤਾ ਭੈਣਾਂ ਜਿਹੜੀਆਂ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਦੇਣਾ ਹੈ। ਪਰ ਮੈਂ ਤੁਹਾਡੇ ਪ੍ਰੈਸ ਰਾਹੀਂ ਇਹ ਵੀ ਗੱਲ ਬੜੇ ਅਥੈਂਟਿਕ ਪ੍ਰੂਫ ਨਾਲ ਕਹਿ ਰਿਹਾ ਕਿ ਜਿਹੜੀ 10,000 ਵਰਦੀ ਜਲਾਲਾਬਾਦ ਤਹਿਸੀਲ 'ਚ ਦਿੱਤੀ ਗਈ ਹੈ, ਇਹ ਸਾਰੀ ਉਹ ਸਾਡੀਆਂ ਮਾਵਾਂ, ਉਹ ਸਾਡੀਆਂ ਭੈਣਾਂ, ਸਾਡੀਆਂ ਬੇਟੀਆਂ ਤੋਂ ਨਹੀਂ ਸਟਿਚ ਕਰਾਈ ਗਈ। ਇੱਕ ਘੁਮਾ ਕੇ ਕਰਪਸ਼ਨ ਵਾਲਾ ਕੰਮ ਕੀਤਾ ਗਿਆ ਹੈ। ਔਰ ਇਹ ਸਾਰੀਆਂ ਜਿਹੜੀ ਸਟਿਚਿੰਗ ਹੈ, ਤੁਸੀਂ ਆਪ ਚੈੱਕ ਕਰ ਸਕਦੇ ਹੋ, ਇਹ ਸਾਰੀ ਮਸ਼ੀਨੀ ਸਟਿਚਿੰਗ ਹੈ, ਨਾ ਕਿ ਘਰ ਦੀ ਬਣੀ ਸਟਿਚਿੰਗ ਹੈ। ਬਿਲਕੁਲ ਇਹ ਬਹੁਤ ਵੱਡੀ ਕਰਪਸ਼ਨ ਹੈ ਔਰ ਇਸ ਕਰਪਸ਼ਨ ਦੇ ਖਿਲਾਫ ਅਸੀਂ ਆਵਾਜ਼ ਉਠਾਈ ਔਰ ਇਹ ਅੱਜ ਐਸਡੀਐਮ ਸਾਹਿਬ ਸਾਨੂੰ ਸੰਮਨ ਦੇ ਰਹੇ ਨੇ ਔਰ ਇਸ ਦੇ ਖਿਲਾਫ ਅਸੀਂ ਅੱਜ ਸਾਰੇ ਅਧਿਆਪਕ ਸਾਥੀਆਂ ਨੂੰ ਨਾਲ ਲੈ ਕੇ ਇਕੱਠੇ ਹੋਏ ਹਾਂ ਔਰ ਇਸ ਦਾ ਮੂੰਹ ਤੋੜ ਜਵਾਬ ਦਿਆਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਨਾਦਰਸ਼ਾਹੀ ਫਰਮਾਨ ਨੇ, ਦਬਾਉਣ ਵਾਲੀ ਨੀਤੀ ਨਹੀਂ ਚੱਲੇਗੀ। ਅਸੀਂ ਪੜ੍ਹੇ ਲਿਖੇ ਲੋਕ ਹਾਂ ਔਰ ਸਾਡੇ ਨਾਲ ਮਾਪੇ, ਅਸੀਂ ਜਿਨ੍ਹਾਂ ਗਰੀਬਾਂ ਮਾਪਿਆਂ ਲਈ ਅਸੀਂ
ਮੀਡੀਆ ਸਾਡੇ ਵਿੱਚ ਹੈ, ਕਿਰਪਾ ਕਰਕੇ ਸਾਰੇ ਪ੍ਰਸ਼ਾਸਨ ਦੇ ਵਿੱਚ ਆਪਾਂ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਿ ਇੱਕ ਸਾਈਡ ਤੇ ਆਪਣੀ
ਇਸ ਲਈ ਅਸੀਂ ਸਾਡੀ ਅੱਜ ਦੀ ਮੰਗ ਇਹ ਹੈ, ਸਾਥੀ ਨੇ ਦੱਸਿਆ ਹੈ ਕਿ ਸਾਰੀਆਂ ਵਰਦੀਆਂ ਵਾਪਸ ਬੁਲਾ ਕੇ ਬਿਲਕੁਲ ਪੂਰਾ ਮਾਪ ਦੇ ਕੇ ਬੱਚਿਆਂ ਤੋਂ ਲੈ ਕੇ ਪੂਰੀ ਵਰਦੀ ਕੰਪਲੀਟ ਕਰਕੇ ਔਰ ਉਹਦੀ ਕੁਆਲਿਟੀ ਸਹੀ, ਜੋ ਅਸੀਂ ਪਹਿਲਾਂ ਬੱਚਿਆਂ ਨੂੰ ਦਿੰਦੇ ਸੀਗੇ, ਉੱਦਾਂ ਦੀ ਕੁਆਲਿਟੀ ਦੀ ਯੂਨੀਫਾਰਮ ਪ੍ਰੋਵਾਈਡ ਕਰਵਾਈ ਜਾਏ ਉਹਨਾਂ 1000 ਬੱਚੇ, 10,000 ਬੱਚੇ ਨੂੰ। ਔਰ ਜਿਹੜੇ ਆ ਸੰਮਨ ਜਾਰੀ ਜਿਹਨੇ ਵੀ ਕੀਤੇ ਆ, ਮੈਂ ਨਹੀਂ ਕਹਿੰਦਾ ਕਿ ਐਸਡੀਐਮ ਸਾਹਿਬ ਨੇ ਆਪ ਬਣਾਏ, ਜਿਹਨੇ ਵੀ ਕੀਤੇ ਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ, ਕਿਉਂਕਿ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚੀ ਹੈ ਔਰ ਮੈਸੇਜ ਸਮਾਜ 'ਚ ਇਹ ਗਿਆ ਹੈ ਕਿ ਇਹ 10 ਸਕੂਲਾਂ ਨੇ ਸਹੀ ਵਰਦੀ ਨਹੀਂ ਦਿੱਤੀ, ਜਦੋਂ ਕਿ ਚੋਰ ਇਹ ਖੁਦ ਆਪ ਨੇ, ਵਰਦੀ ਇਹਨਾਂ ਨੇ ਸਹੀ ਦਿੱਤੀ ਔਰ ਬਦਨਾਮ ਸੁਸਾਇਟੀ ਵਿੱਚ, ਸਮਾਜ ਵਿੱਚ।
ਸਰ, ਉਹ 10 ਸਕੂਲ ਕਿਹੜੇ ਨੇ?
10 ਸਕੂਲ ਨਹੀਂ, ਉਹ 10 ਅਧਿਆਪਕ ਨੇ, ਜਿਹਦੇ 'ਚ ਮੈਂ ਖੁਦ ਜਗਨੰਦਨ ਸਿੰਘ ਔਰ ਅਸ਼ੋਕ ਸਰਾਰੀ ਜੀ। ਔਰ ਤੁਹਾਨੂੰ ਆਹ ਸੰਮਨ ਦੀ ਕਾਪੀ ਤੇ ਦੱਸ ਦਿੰਦੇ ਹਾਂ ਜਿਹੜੇ ਨੀਚੇ ਨਾਂ ਲਿਖੇ ਆ, ਕਿਉਂਕਿ ਅਸੀਂ ਯੂਨੀਅਨ ਦੇ ਆਗੂ ਹਾਂ, ਯੂਨੀਅਨ ਦੇ ਆਗੂਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਅਸੀਂ ਇਹਦਾ, ਸਾਥੀ ਨੇ ਦੱਸਿਆ, ਡੈਫਾਮੇਸ਼ਨ ਦਾ ਕੇਸ ਵੀ ਪਾਵਾਂਗੇ ਜੇਕਰ ਸਹੀ ਇਹਦਾ ਸਾਨੂੰ ਹੱਲ ਨਾ ਮਿਲਿਆ ਤਾਂ।
ਬਿਲਕੁਲ, ਤੁਹਾਨੂੰ ਜਲਾਲਾਬਾਦ ਤੋਂ ਵਿਖਾ ਰਹੇ ਹਾਂ, ਧਰਨਾ ਲੱਗ ਚੁੱਕਿਆ ਹੈ।
ਹਾਂਜੀ, ਮੀਡੀਆ ਸਤਿਕਾਰਯੋਗ, ਅਸੀਂ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਬਾਈਟ ਜਿਹੜੀ ਕਰਨੀ ਹੈ, ਉਹ ਆਪਾਂ ਥੋੜ੍ਹਾ ਜਿਹਾ ਸਾਈਡ ਤੇ ਜਾ ਕੇ ਕਰਨੀ ਹੈ। ਸਾਡੇ ਕੋਲੇ ਫਾਜ਼ਿਲਕਾ ਤੋਂ ਸਾਡੇ ਬਹੁਤ ਸਾਰੇ ਸਾਥੀ ਪਹੁੰਚੇ ਹੈ, ਦਵਿੰਦਰ ਢਿੱਲੋਂ ਜੀ, ਕੁਲਦੀਪ ਸੱਭਰਵਾਲ ਜੀ, ਦਲਜੀਤ ਸੱਭਰਵਾਲ ਜੀ,
ਟੀਚਰਾਂ ਦੇ ਵੱਲੋਂ ਧਰਨਾ ਲਾਇਆ ਗਿਆ ਹੈ।
ਧਰਮਿੰਦਰ ਗੁਪਤਾ ਜੀ, ਅਸੀਂ ਸਾਰਿਆਂ ਨੂੰ, ਬਲਵਿੰਦਰ ਸਿੰਘ ਜੀ, ਹਾਂਜੀ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਸਾਰਿਆਂ ਦੀ ਸ਼ਮੂਲੀਅਤ ਦੀ ਅਸੀਂ
ਵਿੱਚ ਅੱਜ ਪਹੁੰਚੇ ਹੋ।
ਮੈਂ
ਇਹ ਧਰਨਾ ਹੀ ਸਾਡਾ ਹੈ, ਸਾਡੇ ਪਰਿਵਾਰਾਂ ਦਾ, ਸਾਡੇ ਬੱਚਿਆਂ ਦਾ ਮਸਲਾ ਹੈ। ਸਾਡੇ ਜਿਹੜੇ ਅਧਿਆਪਕ ਨੇ, ਸਾਡਾ ਪਰਿਵਾਰ ਹੈ। ਇਹਨਾਂ ਨੇ ਜਿਹੜਾ ਆਪਣੇ ਭਾਰਤ ਦਾ, ਪੰਜਾਬ ਦਾ, ਇਹਨੇ ਸਾਰੇ ਇਲਾਕੇ ਦਾ ਭਵਿੱਖ ਬਣਾਉਣਾ ਹੈ, ਉਹਨਾਂ ਨੂੰ ਅੱਜ ਧਰਨੇ ਤੇ ਬਹਿਣਾ ਪਿਆ। ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ, ਜਿਸ ਤਰ੍ਹਾਂ ਵਰਦੀਆਂ ਦੇ ਬਾਰੇ ਤੁਹਾਡੇ ਕੋਲ ਜਾਣਕਾਰੀ ਆਈ, ਤੁਸੀਂ ਦੇਖਿਆ ਇਸ ਤਰ੍ਹਾਂ ਦੇ ਕੱਪੜੇ ਨੇ। ਔਰ ਜਿਹੜੇ ਪ੍ਰਸ਼ਾਸਨ ਹੈ, ਉਹ ਉਸ ਨੂੰ ਨਿਕੰਮਾ ਹੈ। ਜਿਹੜੇ ਐੱਸਡੀਐਮ ਨੇ ਜਿਸ ਤਰ੍ਹਾਂ ਦੇ ਇਹਨਾਂ ਮਾਸਟਰਾਂ ਨੂੰ ਉਹਨਾਂ ਨੇ ਦਿੱਤੀਆਂ ਨੇ, ਨੋਟਿਸ ਭੇਜਿਆ ਹੈ, ਇਹ ਬਿਲਕੁਲ ਗਲਤ ਹੈ। ਅਸੀਂ ਉਹਦੇ ਵਿਰੋਧ ਵਿੱਚ, ਇਹ ਸਾਡਾ ਅਖਲਾਕੀ ਫਰਜ਼ ਬਣਦਾ ਹੈ। ਇਹ ਹਰੇਕ ਸਾਡੇ ਇਲਾਕੇ ਦੇ ਸਾਰੇ ਪਾਰਟੀਆਂ ਨੂੰ ਛੱਡ ਕੇ ਤੇ ਬੱਚਿਆਂ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈ। ਔਰ ਇਹ ਜੇ ਪ੍ਰਸ਼ਾਸਨ ਜਿਹੜੇ ਐਸਡੀਐਮ ਜੋ ਵੀ ਜਿਹੜੇ ਅਫਸਰ ਸਾਡੇ ਜਿਹੜੇ ਅਧਿਆਪਕਾਂ ਨੂੰ, ਜਿਨ੍ਹਾਂ ਨੇ ਸਾਡੇ ਪੰਜਾਬ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦਾ, ਜਿਨ੍ਹਾਂ ਨੇ ਭਾਰਤ ਦਾ ਭਵਿੱਖ ਬਣਾਉਣਾ ਹੈ, ਉਹਨਾਂ ਨੂੰ ਨੋਟਿਸ ਭੇਜਣਾ ਇਹ ਬਿਲਕੁਲ ਗਲਤ ਹੈ, ਸਰਾਸਰ ਧੱਕਾ ਹੈ ਔਰ ਅਸੀਂ ਉਹਨਾਂ ਦੇ ਖਿਲਾਫ ਹਾਂ।
ਇਹ ਗੱਲ ਨਹੀਂ।
ਦੇ ਵੱਲੋਂ ਤੁਹਾਡੇ ਬਾਹਰ ਦਫ਼ਤਰ ਦੇ ਧਰਨਾ ਲਗਾਇਆ ਗਿਆ ਹੈ, ਇਹ ਕਿਸ ਕਰਕੇ ਲਗਾਇਆ ਗਿਆ ਜੀ?
ਇਹ ਦੇਖੋ ਸਰ, ਕੁਛ ਟੀਚਰਸ ਨੇ ਨਾ ਜਿਹੜਾ ਹੈਗਾ ਵਰਦੀਆਂ ਜਿਹੜੀਆਂ ਇੱਕ ਸੈਲਫ ਹੈਲਪ ਗਰੁੱਪ ਤੋਂ ਪੰਚਾਇਤ ਮਹਿਕਮੇ ਵਰਦੀਆਂ ਬਣਾ ਕੇ ਦਿੱਤੀਆਂ ਸੀਗੀਆਂ। ਉਹਦੇ ਖਿਲਾਫ ਜਿਹੜਾ ਹੈਗਾ ਕਿਹਾ ਸੀਗਾ ਵੀ ਇਹ ਵਰਦੀਆਂ ਦੀ ਜਿਹੜੀ ਹੈਗੀ ਆ ਗੁਣਵੱਤਾ ਸਹੀ ਨਹੀਂ ਹੈਗੀ, ਮਿਆਰ ਠੀਕ ਨਹੀਂ ਹੈਗਾ। ਉਹ ਡੀਸੀ ਸਾਹਿਬ ਨੇ ਇਨਕੁਆਇਰੀ ਮੈਨੂੰ ਮਾਰਕ ਕੀਤੀ ਹੈ ਵੀ ਚੈੱਕ ਕੀਤਾ ਜਾਵੇ ਕਿ ਗੁਣਵੱਤਾ ਜਿਹੜੀ ਹੈਗੀ ਹੈ ਵਰਦੀਆਂ ਦੀ ਸਹੀ ਹੈ ਜਾਂ ਨਹੀਂ ਹੈ। ਤਾਂ ਉਸ ਸੰਬੰਧ ਵਿੱਚ ਜੋ ਅਖਬਾਰ ਦੇ ਵਿੱਚ ਟੀਚਰਸ ਦੇ, ਹੈਡਮਾਸਟਰਸ ਦੇ ਨਾਮ ਛਪੇ ਸੀਗੇ ਵੀ ਇਹਨਾਂ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਜਾਂ ਇਹਨਾਂ ਇਹਨਾਂ ਨੇ ਪ੍ਰੋਟੈਸਟ ਕੀਤਾ, ਤਾਂ ਅਸੀਂ ਉਹ ਜਿਹੜੇ ਟੀਚਰਸ ਨੂੰ ਐਜ਼ ਅ ਕੰਪਲੇਨੈਂਟ ਤਸੱਵਰ ਕਰਕੇ ਉਹਨਾਂ ਨੂੰ ਸਮਨ ਕੀਤਾ ਸੀਗਾ ਥਰੂ ਬੀਪੀਓ ਵੀ ਇਸ ਤਰੀਕ ਨੂੰ ਆ ਕੇ ਸਾਡੇ ਦਫ਼ਤਰ ਦੇ ਵਿੱਚ ਤੁਸੀਂ ਬਿਆਨ ਦਿਓ ਜਾਂ ਆਪਦੀ ਕੰਪਲੇਂਟ ਨੂੰ ਤੁਸੀਂ, ਜੇ ਕੋਈ ਤੁਹਾਡੇ ਕੋਲ ਸਬੂਤ ਹੈਗਾ ਉਹ ਪੇਸ਼ ਕਰੋ ਜਾਂ ਬਿਆਨ ਦਿਓ ਆਪਦਾ, ਜਾਂ ਕੰਪਲੇਂਟ ਦੇ ਬਾਰੇ ਤੁਸੀਂ ਕੀ ਕਹਿਣਾ ਉਹ ਦੱਸਿਆ ਜਾਵੇ। ਤਾਂ ਇਸ ਗੱਲ ਦਾ ਇਸ਼ੂ ਵੀ ਸਾਨੂੰ ਸੰਮਨ ਕਿਉਂ ਕੀਤੇ ਗਏ, ਉਹ ਸਾਡਾ ਕੋਰਟ ਦਾ ਸੈੱਟ ਪ੍ਰੋਸੀਜਰ ਹੈਗਾ, ਜੋ ਕੋਰਟ ਦੇ ਮੁਤਾਬਕ ਅਸੀਂ ਜੋ ਸੰਮਨ ਅਸੀਂ ਕੱਢਦੇ ਹਾਂ, ਸਾਰਿਆਂ ਨੂੰ ਕੱਢਦੇ ਹਾਂ, ਇਕੱਲੇ ਨੂੰ ਨਹੀਂ ਕੱਢਦੇ, ਸਾਰਿਆਂ ਨੂੰ ਕੱਢਦੇ ਹਾਂ। ਇਸ ਕਰਕੇ ਜਿਹੜਾ ਹੈਗਾ ਜੇ ਇਹਨਾਂ ਨੂੰ ਗੱਲ ਚੁਭੀ ਹੈਗੀ ਤਾਂ ਮੇਰੇ ਕੋਲ ਆ ਕੇ ਦੱਸਣ, ਔਰ ਇਹਨਾਂ ਨੇ ਹਜੇ ਤੱਕ ਮੇਰੇ ਕੋਲ ਆ ਕੇ ਕੋਈ ਗੱਲ ਕੀਤੀ ਨਹੀਂ ਹੈਗੀ। ਪਰ ਅਸੀਂ ਕੋਰਟ ਦੇ ਪ੍ਰੋਸੀਜਰ ਦੇ ਮੁਤਾਬਕ ਹੀ ਜਿਹੜਾ ਹੈਗਾ ਮੈਜਿਸਟਰੀਅਲ ਇਨਕੁਆਇਰੀ ਹੈਗੀ ਹੈ, ਇਨਕੁਆਇਰੀ ਦੇ ਵਿੱਚ ਇਹਨਾਂ ਨੂੰ ਸੰਮਨ ਐਜ਼ ਕੰਪਲੇਨੈਂਟ ਬੁਲਾਇਆ ਸੀਗਾ, ਨਾ ਕਿ ਐਜ਼ ਇਹਨਾਂ ਨੂੰ ਦੋਸ਼ੀ ਬੁਲਾਇਆ ਸੀ।
ਸਰ, ਇੱਕ ਦੱਸ ਰਹੇ ਨੇ ਵੀ ਜਿਹੜੀਆਂ ਡਰੈਸਾਂ ਆ ਰਹੀਆਂ ਨੇ, ਕੋਈ ਫਟੀਆਂ ਹੋਈਆਂ ਨੇ, ਕੋਈ ਬੂਟਾਂ ਦੇ ਸਾਈਜ਼ ਵੱਧ ਘੱਟ ਨੇ ਜੀ।
ਸਾਰਾ ਇਨਕੁਆਇਰੀ ਦਾ ਪਾਰਟ ਹੈਗਾ ਇਹ, ਜੋ ਇਨਕੁਆਇਰੀ ਪ੍ਰੋਪਰ ਹੋ ਜੂਗੀ ਤਾਂ ਪਤਾ ਲੱਗ ਜੂਗਾ ਵੀ ਕੀ ਕੀ ਊਣਤਾਈਆਂ ਡਰੈਸ ਦੇ ਵਿੱਚ, ਸ਼ੂਜ਼ ਦੇ ਵਿੱਚ ਹੈਗੀਆਂ।
Thank you sir.